Udepur Palace Line ਦੀ ਤੁਹਾਨੂੰ ਵਛੇਰੀ ਦਿਖਾਉਣ ਲੱਗਿਆ ਸੱਜਣੋ। ਮੱਥੇ ਫੁੱਲ ਤੇ ਇੱਕ ਪੈਰ ਚਿੱਟਾ, ਬਹੁਤ ਸੋਹਣੀ ਤੇ ਬਾਡੀਦਾਰ ਵਛੇਰੀ ਆ। ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਘੋੜੀ ਬਣਨਾ ਇਸ ਵਛੇਰੀ ਨੇ। ਜਿਹੜੇ ਸੱਜਣ ਕੋਈ ਚੰਗੀ ਬਲੱਡ ਲਾਈਨ ਦੀ ਮਾਰਵਾੜੀ ਵਛੇਰੀ ਭਾਲ ਰਹੇ ਨੇ, ਆ ਵੀਡੀਓ ਉਹਦੇ ਤੱਕ ਜ਼ਰੂਰ ਸਾਂਝੀ ਕਰ ਦਿਓ ਸੱਜਣੋ। ਤੇ ਵਛੇਰੀ ਦੀਆਂ ਤੁਸੀਂ ਬਣਤਰਾਂ, ਕੰਨ ਕਨੌਤੀ ਦੇਖ ਲਓ, ਸ਼ੌਕੀਨ ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਪਿੱਠ ਪੁੜੇ ਦੀ ਐਨ ਸਾਰੇ ਪਾਸਿਓਂ ਇੱਕ ਨੰਬਰ ਵਛੇਰੀ ਆ ਸੱਜਣੋ। ਸਾਰਾ ਵੀਡੀਓ 'ਚ ਤੁਸੀਂ ਦੇਖ ਲਿਓ ਤੇ ਆਪਾਂ ਸ਼ਾਟ ਲਾਏ ਨੇ, ਫੋਟੋਆਂ ਵੀ ਲਾਈਆਂ ਨੇ। ਆ ਤੁਸੀਂ ਵਛੇਰੀ ਦੇਖ ਲਓ ਨਾ, ਤੇ ਮੱਥੇ ਫੁੱਲ ਤੇ ਇੱਕ ਪੈਰ ਚਿੱਟਾ, ਪਿੱਠ ਪੁੜਾ ਐਨ ਓਕੇ ਆ ਵਛੇਰੀ ਦਾ। ਤੇ ਜਾਣਕਾਰੀ ਇਹਦੀ ਆਪਾਂ ਤੁਹਾਨੂੰ ਸਾਂਝੀ ਕਰ ਦਈਏ ਸੱਜਣੋ। ਉਦੈਪੁਰ ਪੈਲਸ ਲਾਈਨ ਦੀ ਵਛੇਰੀ ਆ, ਜਿਹੜਾ ਹੀਰਕੇ ਵਾਲਾ ਬਾਜ ਘੋੜਾ, ਉਸ ਘੋੜੇ ਦੀ ਇਹ ਪੋਤੀ ਆ। ਤੇ ਬਲੱਡ ਲਾਈਨ ਬਹੁਤ ਚੰਗਾ ਗਾ। ਮਾਂ ਇਹਦੀ 61 ਇੰਚ ਦੀ ਆ, ਤੇਲੀਆ ਕਮੈਤ ਕਲਰ ਦੀ ਆ, ਬਾਈ ਦੇ ਕੋਲ ਹੀ ਘਰੇ ਆ ਘੋੜੀ ਤੇ ਬਹੁਤ ਸੋਹਣੀ ਘੋੜੀ ਆ। ਉਸ ਘੋੜੀ ਦੀ ਇਹ ਵਛੇਰੀ ਆ। ਧੌਣ ਧੂਣ ਚੈੱਕ ਕਰ ਲਓ, ਛਾਤੀ, ਪਿੱਠ ਪੁੜਾ, ਫੇਸ ਕੁਆਲਿਟੀ, ਕੰਨ ਆ, ਫੋਟੋ ਦੇ ਵਿੱਚ ਸਾਰਾ ਕੁਝ ਸ਼ੋਅ ਕਰਦੀ ਆ ਵਛੇਰੀ। ਤੇ ਸੱਜਣੋ, 21 ਮਹੀਨੇ ਉਮਰ ਆ, 59 ਪਲੱਸ ਵਛੇਰੀ ਦੀ ਹਾਈਟ ਆ, ਬਾਲ ਪੌਰੀਆਂ ਦੀ ਬਿਲਕੁਲ ਸਾਫ਼ ਆ ਦੋਸਤੋ। ਤੇ 21 ਮਹੀਨੇ ਉਮਰ ਹੋ ਗਈ ਵਛੇਰੀ ਦੀ, ਬਾਈਆਂ ਦੇ ਘਰ ਦੀ ਬਰੀਡ ਆ। ਜੇ ਕੋਈ ਸੱਜਣ ਇਹ ਵਛੇਰੀ ਖਰੀਦਣਾ ਚਾਹੁੰਦਾ ਤੇ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਨੰਬਰ ਆ ਜਿਹੜਾ ਬਾਈ ਦਾ ਆਪਾਂ ਨੇ ਸਕਰੀਨ ਤੇ ਦੇਤਾ। ਆ ਤੁਸੀਂ ਦੇਖ ਲਓ, ਵਛੇਰੀ ਦੀ ਖੜਨੀ ਖੁੜਨੀ ਚੈੱਕ ਕਰੋ, ਸ਼ੌਕੀਨ ਆ, ਕੰਨ ਕੁੰਨ ਦੀ ਸੋਹਣੀ ਐਨ, ਬਾਡੀ ਬੂਡੀ ਚੰਗੀ ਆ, ਵਧੀਆ ਘੋੜੀ ਬਣ ਜਾਣਾ ਇਸ ਵਛੇਰੀ ਨੇ, ਬਹੁਤ ਚੰਗੀ ਆ। ਫੋਟੋਆਂ ਪਹਿਲਾਂ ਦੀਆਂ ਨੇ ਥੋੜ੍ਹੀਆਂ ਜਿਹੀਆਂ, ਤੇ ਇਹਦੀ ਹੁਣ ਜਿਹੜੀ ਅੱਜ ਦੀ ਉਮਰ ਆ 21 ਮਹੀਨੇ ਹੋ ਗਈ, ਪੌਰੀਆਂ ਦੀ ਕਲੀਅਰ ਆ। ਮਾਂ ਇਹਦੀ 61 ਇੰਚ ਦੀ ਆ, ਹੀਰਕੇ ਵਾਲੇ ਬਾਜ ਘੋੜੇ ਦੀ ਇਹ ਬੱਚੀ ਆ। ਤੇ ਬਾਜ ਘੋੜਾ ਜਿਹੜਾ ਚੈਂਪੀਅਨ ਰਿਹਾ ਪਹਿਲਾਂ ਆਪਣੇ ਟਾਈਮ ਦੇ ਵਿੱਚ, ਬਹੁਤ ਸ਼ੋਆਂ ਦਾ ਵਿਨਰ ਰਿਹਾ, ਉਸ ਘੋੜੇ ਦੀ ਇਹ ਪੋਤੀ ਆ। ਬਲੱਡ ਲਾਈਨ ਬਹੁਤ ਚੰਗੀ ਆ। ਤੇ ਬਾਈ ਦਾ ਪਿੰਡ ਆ ਅਕਲੀਆ, ਜ਼ਿਲ੍ਹਾ ਮਾਨਸਾ ਪੈਂਦਾ। ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਦੇ ਉੱਪਰ ਸੱਜਣੋ ਵਛੇਰੀ ਜਿਹੜੀ ਖਰੀਦ ਸਕਦੇ ਹੋ। ਨੰਬਰ ਆ ਜਿਹੜਾ ਬਾਈ ਦਾ ਸਕਰੀਨ ਤੇ ਦੇਤਾ, ਨਾਲ ਹੀ ਆਪਣਾ ਨੰਬਰ ਚੱਲਦਾ। ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ ਆਪਣੇ ਚੈਨਲ ਤੇ ਤਾਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਸੇਲ ਕਰਵਾ ਸਕਦਾ।